ਜਦੋਂ ਵੀ ਕਦੇ ਐਂਬੂਲੈਂਸ ਆਉਂਦੀ ਹੋਵੇ ਤਾਂ ਉਸ ਨੂੰ ਸਾਈਡ ਜ਼ਰੂਰ ਦੇ ਦਿਓ। ਤੁਸੀਂ ਐਂਬੂਲੈਂਸ ਆਉਂਦੀ ਵੇਖ ਰਹੇ ਹੋ, ਆਹ ਐਂਬੂਲੈਂਸ ਪੂਰੀ ਸਪੀਡ ਵਿੱਚ ਆ ਰਹੀ ਆ, ਕਿਉਂਕਿ ਇਸ ਦੇ ਵਿੱਚ ਇੱਕ ਮਰੀਜ਼ ਹੈ। ਇੱਕ ਮਰੀਜ਼ ਨੂੰ ਬਚਾਉਣਾ, ਲੇਕਿਨ ਅੱਗੇ ਜੋ ਬੈਠੇ ਨੇ, ਅੱਗੇ ਜੋ ਸਾਹਮਣੇ ਕੁਰਸੀਆਂ ਡਾਹ ਕੇ ਕਈ ਵਾਰ ਲੋਕ ਬੈਠੇ ਹੁੰਦੇ ਆ ਦੀਵਾਰ ਦੇ ਨਾਲ, ਉਹਨਾਂ ਦਾ ਕੀ ਬਣਨਾ ਹੈ? ਉਹਨਾਂ ਨੂੰ ਸੇਵ ਕੌਣ ਕਰੇਗਾ? ਉਹਨਾਂ ਨੂੰ ਕੌਣ ਬਚਾਏਗਾ? ਔਰ ਐਂਬੂਲੈਂਸ ਆਉਂਦੀ ਤਾਂ ਤੁਸੀਂ ਵੇਖ ਲਈ, ਐਂਬੂਲੈਂਸ ਆਉਂਦੀ ਆ ਪੂਰੀ ਸਪੀਡ ਦੇ ਵਿੱਚ, ਤਾਂ ਜਦੋਂ ਸਪੀਡ ਜ਼ਿਆਦਾ ਹੁੰਦੀ ਆ ਤਾਂ ਫਿਰ ਐਂਬੂਲੈਂਸ ਵਾਲੇ ਨੇ ਇੱਕ ਮਰੀਜ਼ ਨੂੰ ਬਚਾਉਣਾ ਹੁੰਦਾ, ਸਿਰਫ ਇੱਕ ਮਰੀਜ਼ ਜੋ ਐਂਬੂਲੈਂਸ ਦੇ ਅੰਦਰ ਹੈ। ਬਹੁਤ ਵਧੀਆ ਗੱਲ ਹੈ ਕਿ ਲੋਕਾਂ ਨੂੰ ਕੋਲੇ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਐਂਬੂਲੈਂਸ ਆਉਂਦੀ ਹੋਵੇ ਤਾਂ ਉਸੇ ਵੇਲੇ ਸਾਈਡ ਦੇ ਦਿਓ, ਚਾਹੇ ਤੁਸੀਂ ਗੱਡੀ ਤੇ ਹੋਵੋ ਜਾਂ ਆਮ ਖੜੇ ਹੋਵੋ, ਪਬਲਿਕ ਕਿਤੇ ਖੜੀ ਹੋਵੇ, ਜਦੋਂ ਐਂਬੂਲੈਂਸ ਹੂਟਰ ਮਾਰਦੀ ਆਉਂਦੀ ਆ ਤਾਂ ਬਿਲਕੁਲ ਸੇਫ ਹੋ ਜਾਓ, ਸਾਈਡ ਤੇ ਹੋ ਜਾਓ, ਬਿਲਕੁਲ ਸਾਈਡ ਦੇ ਦਿਓ, ਕਿਉਂਕਿ ਮਰੀਜ਼ ਦੀ ਜਾਨ ਬਹੁਤ ਕੀਮਤੀ ਆ, ਉਸ ਦੀ ਜਾਨ ਬਚਾਉਣੀ ਬਹੁਤ ਕੀਮਤੀ ਆ। ਔਰ ਇਸ ਕਰਕੇ ਐਂਬੂਲੈਂਸ ਦੇ ਕਾਨੂੰਨ ਥੋੜੇ ਅਲੱਗ ਆ। ਇਸ ਕਰਕੇ ਦੱਸਦਾ ਹੀ ਹੈ ਕਿ ਜਦੋਂ ਐਂਬੂਲੈਂਸ ਆਉਂਦੀ ਆ, ਲੋਕ ਸਾਈਡ ਤੇ ਹੋ ਜਾਂਦੇ ਆ, ਪੁਲਿਸ ਵੀ ਖੜੀ ਹੋਵੇ ਤਾਂ ਸਾਈਡ ਤੇ ਹੋ ਜਾਂਦੀ ਆ। ਹਰ ਇੱਕ ਬੰਦੇ ਨੂੰ, ਹਰ ਨਾਗਰਿਕ ਨੂੰ ਅਧਿਕਾਰ ਹੈ ਕਿ ਸਾਈਡ ਤੇ ਹੋਣਾ। ਐਂਬੂਲੈਂਸ ਦੇ ਅਧਿਕਾਰਾਂ ਦੇ ਉੱਤੋਂ ਕੋਈ ਵੀ ਬੰਦਾ ਚੈਲੰਜ ਨਹੀਂ ਕਰ ਸਕਦਾ। ਤਾਂ ਐਂਬੂਲੈਂਸ ਜਦੋਂ ਆਉਂਦੀ ਆ ਤਾਂ ਸਾਈਡ ਤੇ ਹੋ ਜਾਂਦਾ, ਲੇਕਿਨ ਉਸ ਦੇ ਵਿੱਚ ਮਰੀਜ਼ ਸਿਰਫ ਇੱਕ। ਤਾਂ ਆ ਜੋ ਅੱਗੇ ਬੈਠੇ ਚੇਅਰਾਂ ਲਗਾ ਕੇ, ਤਾਂ ਇੰਨੀ ਵੀ ਸਪੀਡ ਹੋਣੀ ਐਂਬੂਲੈਂਸ ਦੀ, ਕੀ ਇਹ ਸਹੀ ਆ? ਆ ਜਿੰਨੀ ਸਪੀਡ ਐਂਬੂਲੈਂਸ ਦੀ ਸੀ, ਉਸ ਦੇ ਅੱਗੇ ਕਿੰਨੇ ਲੋਕ ਕੁਰਸੀਆਂ ਡਾਹ ਕੇ ਬੈਠੇ ਹੋਣਗੇ। ਕਈ ਵਾਰ ਤੁਸੀਂ ਹਸਪੀਟਲ ਵਿੱਚ ਵੇਖਿਆ, ਸਾਹਮਣੇ ਬੰਨੇ ਵੀ ਕਈ ਮਰੀਜ਼ ਬੈਠੇ ਹੁੰਦੇ ਆ, ਕਈ ਮਰੀਜ਼ਾਂ ਦੇ ਨਾਲ ਆਏ ਰਿਸ਼ਤੇਦਾਰ ਵੀ ਬੈਠੇ ਆ, ਕੋਈ ਰੋਟੀ ਖਾ ਰਿਹਾ, ਕੋਈ ਕੁਝ ਕਰ ਰਿਹਾ। ਲੇਕਿਨ ਹਸਪੀਟਲ ਦੇ ਅੰਦਰ ਕੀ ਐਂਬੂਲੈਂਸ ਦੀ ਸਪੀਡ ਇੰਨੀ ਹੋਣੀ ਚਾਹੀਦੀ ਹੈ? ਸੜਕ ਉੱਤੇ ਤਾਂ ਅਸੀਂ ਮੰਨਿਆ, ਰੋਡ ਤੇ ਤਾਂ ਅਸੀਂ ਮੰਨ ਲਿਆ ਕਿ ਸਪੀਡ ਜ਼ਿਆਦਾ ਹੈ, ਹਸਪੀਟਲ ਦੇ ਅੰਦਰ ਵੜਦਿਆਂ ਵੀ ਇੰਨੀ ਸਪੀਡ? ਇਸ ਸਪੀਡ ਦੇ ਨਾਲ ਅੱਗੇ ਪਤਾ ਨਹੀਂ ਕੋਈ ਬੈਠਾ ਜਾਂ ਨਹੀਂ ਬੈਠਾ। ਅਗਰ ਕੋਈ ਅੱਗੇ ਬੈਠਾ ਹੋਇਆ ਚੇਅਰਾਂ ਤੇ ਤਾਂ ਉਹ ਤਾਂ ਨਹੀਂ ਬਚੇ ਹੋਣਗੇ। ਲੇਕਿਨ ਤੁਸੀਂ ਦੱਸ ਦਿਓ ਕਿ ਇਸ ਦੇ ਵਿੱਚ ਇਹ ਕੀ ਕਾਰਨ ਹੈ ਕਿ ਹਸਪੀਟਲ ਦੇ ਅੰਦਰ ਵੀ ਫੁੱਲ ਸਪੀਡ, ਹਸਪੀਟਲ ਦੇ ਬਾਹਰ ਵੀ ਫੁੱਲ ਸਪੀਡ? ਠੀਕ ਹੈ, ਤੁਸੀਂ ਮਰੀਜ਼ ਲੈ ਕੇ ਜਾ ਰਹੇ ਹੋ, ਆ ਰਹੇ ਹੋ, ਸਾਰੇ ਲੋਕਾਂ ਨੂੰ ਇੱਕ ਕਾਨੂੰਨ ਵੱਲੋਂ ਹਦਾਇਤ ਹੈ ਕਿ ਐਂਬੂਲੈਂਸ ਨੂੰ ਸਾਈਡ ਬਹੁਤ ਜ਼ਰੂਰੀ ਹੈ, ਪਰ ਹਸਪੀਟਲ ਦੇ ਅੰਦਰ ਆ ਕੇ ਵੀ ਇੰਨੀ ਸਪੀਡ, ਜੇ ਬ੍ਰੇਕ ਨਹੀਂ ਲੱਗੀ ਜਾਂ ਕੀ ਕਾਰਨ ਕੀ ਬਣ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਵੀਡੀਓ ਵਾਇਰਲ ਹੋ ਰਹੀ ਆ, ਇਸ ਦੇ ਬਾਰੇ ਦੱਸਦਾ ਹੀ ਹੈ ਕਿ ਤੁਹਾਨੂੰ ਪੂਰੀਆਂ ਗੱਲਾਂ ਵੀ ਸੁਣਾਉਂਦੇ ਆ, ਤੁਸੀਂ ਆਪੇ ਮਾਮਲਾ ਪੂਰਾ ਵੀ ਵੇਖ ਲੈਣਾ ਹੈ ਕਿ ਬਣਿਆ ਕੀ ਹੋਵੇਗਾ। ਅੰਦਾਜ਼ਾ ਤੁਸੀਂ ਆਪੇ ਲਗਾਉਣਾ ਹੈ ਕਿ ਬਣਿਆ ਕੀ ਹੈ। ਐਂਬੂਲੈਂਸ ਜੇ ਤੁਸੀਂ ਚਲਾਉਂਦੇ ਹੋ ਤਾਂ ਹੈ ਤਾਂ ਉਹ ਵੀ ਗੱਡੀ ਹੈ, ਜੇ ਤੁਸੀਂ ਆਪਣੀ ਕਾਰ ਚਲਾਉਂਦੇ ਹੋ ਉਹ ਵੀ ਗੱਡੀ ਹੈ, ਜੇ ਤੁਸੀਂ ਆਪਣਾ ਟਰੱਕ ਜਾਂ ਬੱਸ ਚਲਾਉਂਦੇ ਹੋ ਉਹ ਵੀ ਗੱਡੀ। ਲੇਕਿਨ ਐਂਬੂਲੈਂਸ ਜਿਹੜੀ ਆ, ਉਸ ਨੂੰ ਕੰਟਰੋਲ ਕਰਨਾ ਵੀ ਤੁਸੀਂ ਸਿੱਖਣਾ।